ਹੋਰ ਸਭ ਦੇ ਹਾਲ ਚਾਲ ਵਧੀਆ, ਠੀਕ ਠਾਕ ਹੋ? ਬਾਈ ਜੀ, ਆਪਣਾ ਕੰਮ ਹੈਗਾ ਆਟਾ ਚੱਕੀ ਦਾ। ਆਹ ਤੁਸੀਂ ਆਪਣਾ ਬੋਰਡ ਦੇਖ ਸਕਦੇ ਹੋ, ਸੰਧੂ ਆਟਾ ਚੱਕੀ। ਆਹ ਉੱਪਰ ਆਪਣਾ ਮੋਬਾਈਲ ਨੰਬਰ ਲਿਖਿਆ ਹੋਇਆ। ਜੇ ਕਿਸੇ ਨੂੰ ਕੋਈ ਆਟੇ ਵਿੱਚ ਡਾਊਟ ਆਉਂਦਾ, ਤੁਸੀਂ ਕਿਤੋਂ ਵੀ ਹੋ ਨਾ, ਕੋਈ ਵੀ ਤੁਹਾਡਾ ਪਿੰਡ ਆ, ਕੁਛ ਵੀ ਹੈ, ਤੁਹਾਨੂੰ ਕੋਈ ਆਟੇ ਵਿੱਚ ਡਾਊਟ ਆਉਂਦਾ ਤਾਂ ਤੁਸੀਂ ਆਪਣੇ ਤੋਂ ਪੁੱਛ ਸਕਦੇ ਹੋ। ਹੁਣ ਗੱਲ ਕਰਦੇ ਆਪਾਂ ਆਟਾ ਪੀਸਣ ਦੀ। ਵਿੱਚ ਕਈ ਮੇਰੇ ਬਾਈ ਕਹਿ ਜਾਂਦੇ ਹਨਾ, ਲੱਖੇ ਬਾਈ ਧੰਨਵਾਦ ਤੇਰਾ, welcome. ਹੋਰ ਠੀਕ ਆ ਲੱਖੇ? ਹੁਣ ਗੱਲ ਕਰਦੇ ਹਾਂ ਬਈ ਆਪਾਂ ਆਟਾ ਪੀਸਣ ਦੀ। ਪਹਿਲੇ ਨੰਬਰ ਤੇ ਬਈ ਯਾਰ ਜਿਹੜੀ ਗੱਲ ਆ ਆਟਾ ਪੀਸਣ ਦੀ ਹੈ ਨਾ, ਜਦੋਂ ਆਪਾਂ ਘਰੋਂ ਕਣਕ ਲੈ ਕੇ ਚੱਲਦੇ ਨਾ, ਆਪਾਂ ਕਣਕ ਦੇਖ ਕੇ ਨਹੀਂ ਤੁਰਦੇ। ਕਈ ਮੇਰੇ ਵੀਰ ਭਾਈ ਕੀ ਕਰਦੇ ਆ, ਬੁੜੀਆਂ ਦੀ ਕਣਕ ਪਾਈ ਪਈ ਹੁੰਦੀ, ਚੱਕ ਕੇ ਤੁਰ ਪੈਂਦੇ ਆ। ਮਾੜਾ ਜਿਹਾ ਗੌਰ ਕਰ ਲਿਆ ਕਰੋ ਬਈ ਯਾਰ ਵੀ ਕਣਕ ਆਪਣੀ ਕਿਹੋ ਜਿਹੀ ਹੈ ਨਾ, ਗਿੱਲੀ ਆ ਜਾਂ ਸੁੱਕੀ ਆ ਜਾਂ ਸਾਫ਼ ਆ, ਕੁਛ ਵੀ ਕਿਹੋ ਜਿਹੀ ਮਰਜ਼ੀ ਆ, ਉਹ ਦੇਖ ਕੇ ਮਾੜੀ ਜਿਹੀ ਗੌਰ ਨਾਲ ਚੱਕੀ ਤੇ ਧਰ ਕੇ ਆਓ, ਤੁਹਾਡੀ ਤਸੱਲੀ ਰਹੂਗੀ ਵੀ ਸਾਡੀ ਕਣਕ ਇਹੋ ਜਿਹੀ ਸੀਗੀ ਯਾਰ, ਤੇ ਵੀ ਆਪਣੀ ਕਣਕ 'ਚ ਕੋਈ ਗੜਬੜ ਆ, ਕੁਛ ਵੀ ਹੈ ਨਾ। ਜਾਂ ਬਗੈਰ ਬਿਨਾਂ ਕਰੇ ਤੋਂ ਕਿਵੇਂ ਵੀ ਲਾ ਲਓ, ਜੇ ਤੁਸੀਂ ਜਿਹੋ ਜਿਹੀ ਕਣਕ ਧਰ ਕੇ ਆਉਂਗੇ, ਉਹੋ ਜਿਹਾ ਆਟਾ ਮਿਲੂਗਾ। ਵਿੱਚ ਮੇਰੇ ਵੀਰ ਭਰਾਵਾਂ ਨੂੰ ਡਾਊਟ ਹੋ ਜਾਂਦਾ ਵੀ ਚੱਕੀ ਵਾਲੇ ਨੇ ਕਣਕ ਬਦਲਤੀ। ਬਈ ਉਹ ਚੱਕੀ ਵਾਲਾ ਕਣਕ ਨਹੀਂ ਬਦਲ ਸਕਦਾ, ਨਾ ਬਦਲੇ। ਵਿੱਚ ਆਪਾਂ ਨੂੰ ਵੀ ਲਾਂਭੇ ਆ ਜਾਂਦੇ ਵੀ ਇਹੋ ਜਿਹੀ ਗੱਲ ਨਹੀਂ ਕੋਈ, ਪਰ ਆਪਾਂ ਚਲੋ ਜਿਵੇਂ ਵੀ ਹੁੰਦਾ, ਆਪਾਂ ਅਗਲੇ ਦੀ ਗ੍ਰਾਹਕ ਦੀ ਗੱਲ ਕਹਿੰਦੇ ਸੁਣਨੀ ਜ਼ਰੂਰੀ ਹੈ ਨਾ, ਮੰਨਦੇ ਵੀ ਆ, ਸੁਣਦੇ ਵੀ ਆ। ਹੁਣ ਪਹਿਲੇ ਨੰਬਰ ਤੇ ਦੇਖੋ, ਹਰੇਕ ਚੱਕੀ ਵਾਲੇ ਕੋਲੇ ਇਸ ਤਰ੍ਹਾਂ ਚੁੰਮਕ ਲੱਗੀ ਹੁੰਦੀ ਆ। ਆਹ ਦੇਖ ਸਕਦੇ ਹੋ ਤੁਸੀਂ, ਆਹ ਲੱਗੀ ਜਿਵੇਂ ਇਹਦੇ ਨਾਲ ਲੋਹਾ ਚਿੰਬੜਿਆ ਪਿਆ। ਹੁਣ ਚੱਕੀ ਵਾਲਾ ਤਾਂ ਆਪਦੇ ਵੱਲੋਂ ਪੂਰਾ ਬਈ ਗੌਰ ਕਰਕੇ ਪੀਂਹਦਾ ਨਾ ਵੀ ਯਾਰ ਆਪਣਾ ਗਾਹਕ ਜੁੜੇ ਤੇ ਆਪਣਾ ਕੋਈ ਗ੍ਰਾਹਕ ਟੁੱਟੇ ਨਾ। ਹਰੇਕ ਦੀ ਕਿਸੇ ਮਰਜ਼ੀ ਦਾ ਕੰਮ ਆ, ਕੋਈ ਮਰਜ਼ੀ ਦੁਕਾਨਦਾਰ ਆ, ਕੋਈ ਮਰਜ਼ੀ ਆ, ਚਾਹੇ ਜ਼ਿਮੀਂਦਾਰ ਤੇ ਲਾ ਲਓ। ਜੇ ਆਪਾਂ ਕੋਈ ਦਿਹਾੜੀਆ ਲੈ ਕੇ ਆਵਾਂਗੇ, ਆਪਾਂ ਨੂੰ ਵਧੀਆ ਰੋਟੀ ਟੁੱਕ ਦੇਊ ਬੰਦਾ, ਤੇ ਕੱਲ੍ਹ ਨੂੰ ਵੀ ਭੱਜਿਆ ਆਊਗਾ ਵੀ ਯਾਰ ਫਲਾਨਾ ਜ਼ਿਮੀਂਦਾਰ ਵਧੀਆ ਦੇਖਭਾਲ ਕਰਦਾ, ਵਧੀਆ ਰੋਟੀ ਟੁੱਕ ਖਵਾਉਂਦਾ। ਇਹੀ ਗੱਲ ਆ ਬਾਈ ਦੁਕਾਨ ਤੇ ਆ। ਜੇ ਆਪਾਂ ਗਾਹਕ ਦਾ ਵਧੀਆ ਮਾਣ ਸਤਿਕਾਰ ਕਰਾਂਗੇ, ਵਧੀਆ ਜੀ ਆਇਆਂ ਨੂੰ ਕਹਾਂਗੇ, ਉਨਾ ਹੀ ਗਾਹਕ ਵੱਧਦਾ, ਵਧੀਆ ਚੀਜ਼ ਦੇਵਾਂਗੇ, ਕਿਸੇ ਮਰਜ਼ੀ ਦਾ ਕੋਈ ਵੀ ਆ, ਹਨਾ।
ਹੁਣ ਵਿੱਚ ਮੇਰੇ ਵੀਰ ਭਾਈ ਨਾ ਕੀ ਕਰਦੇ, ਡਿਪੂ ਵਾਲੀ ਕਣਕ ਮਿਲਦੀ ਆ, ਉਹਦਾ ਵੀ ਪੀਹਣਾ ਨਹੀਂ ਕਰਾਉਂਦੇ। ਸਰਕਾਰੀ ਕਣਕ ਮਿਲਦੀ ਆ ਵਿੱਚ ਨਾ ਮੇਰੇ ਵੀਰ ਭਾਈ, ਉਹਦਾ ਵੀ ਪੀਹਣਾ ਨਹੀਂ ਕਰਾਉਂਦੇ ਵੀ ਯਾਰ ਜੇ ਪੀਹਣਾ ਕਰਾਂਗੇ ਕਣਕ ਘਟੂਗੀ ਤੇ ਚੱਕੀ ਵਾਲਾ ਕਣਕ ਕੱਟੂਗਾ ਵੀ ਉਹ ਕੱਟੂਗਾ। ਹੁਣ ਇੰਨਾ ਗੰਦ ਪਹਿਲਾਂ ਨਿਕਲਦਾ ਬਈ ਯਾਰ, ਅਸੀਂ ਕੀ ਦੱਸ ਕਰਾਂਗੇ ਨਾ, ਤੁਹਾਨੂੰ ਦਿਖਾਉਣੇ ਹੈਗੇ। ਆਹ ਵੇਖ ਸਕਦੇ ਹੋ, ਆਹ ਬਾਲਟੀ ਪਈ ਆ, ਉਹ ਪਹਿਲੀ ਬਾਲਟੀ 'ਚ ਪਿਆ ਦੇਖ, ਇੱਧਰੋਂ ਆਹ ਦੇਖ ਲਓ, ਇਹ ਇੰਨਾ ਗੰਦ ਪਹਿਲਾਂ ਨਿਕਲਦਾ ਬਈ ਯਾਰ। ਹੁਣ ਇਹ ਅਸੀਂ ਪੱਲਿਓਂ ਪਾ ਕੇ ਤਾਂ ਦੇਣ ਨਹੀਂ ਲੱਗੇ। ਇਹ ਜੇ ਤੁਸੀਂ ਘਰੇ ਪੀਹਣਾ ਕਰਕੇ ਲਿਆਉਂਗੇ, ਇਹ ਤੁਹਾਡਾ ਫੇਰ ਵੀ ਘਟੂਗਾ। ਹੁਣ ਇਹ ਤੇ ਮੋਟਰ ਲੱਗੀ, ਲਾਈਟ ਵੀ ਮੱਚਦੀ ਆ ਬਈ। ਘਰੇ ਮੇਰੇ ਵਰਗਾ ਕਹਿ ਜਾਂਦਾ ਯਾਰ ਗਰਦ ਉੱਡੂਗੀ, ਚੱਕੀ ਤੇ ਪੀਹਣਾ ਕਰਾ ਲੈਂਦੇ ਆ। ਸਾਰਿਆਂ ਨੂੰ ਇਹੀ ਹੁੰਦਾ ਨਾ ਵੀ ਯਾਰ ਚੱਕੀ ਤੇ ਪੀਹਣਾ ਕਰਾ ਲਾਂਗੇ ਆਪੇ, ਉੱਥੇ ਚੱਕੀ ਵਾਲਾ ਪੀਹਣਾ ਕਰ ਦਿਓ ਵੀ ਯਾਰ। ਉਹ ਜਦੋਂ ਪੀਹਣਾ ਕਰੂਗਾ, ਉਹ ਕਣਕ ਘਟੂ ਘਟੂ ਮੱਲੋ ਮੱਲੀ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜੀ ਘਟੂਗੀ ਉਹ ਆਪਣੀ ਘਟੂਗੀ ਬਈ ਯਾਰ, ਚੱਕੀ ਵਾਲੇ ਦੀ ਤਾਂ ਘਟਦੀ ਨਹੀਂ। ਚੱਕੀ ਵਾਲਾ ਤਾਂ ਆਪਦੇ ਪੱਲਿਓਂ ਪਾ ਕੇ ਦੇਣ ਨਹੀਂ ਲੱਗਿਆ ਨਾ। ਤੇ ਕਈ ਮੇਰੇ ਵੀਰ ਭਾਈ ਨਾ ਉਸ ਤੋਂ ਚੱਲਦੇ ਹੋਏ ਤੇ ਡਿਪੂ ਵਾਲੀ ਕਣਕ ਦਾ ਪੀਹਣਾ ਵੀ ਨਹੀਂ ਕਰਾਉਂਦੇ। ਡਿਪੂ ਵਾਲੀ ਕਣਕ ਜਿਹੜੀ ਸਰਕਾਰੀ ਕਣਕ ਮਿਲਦੀ ਆ, ਉਹ ਨਹੀਂ ਸਹੀ ਮਿਲ ਰਹੀ, ਉਹ ਕਣਕ ਸਹੀ ਨਹੀਂ ਮਿਲਦੀ। ਉਹ ਕਣਕ ਦੇ ਵਿੱਚ ਬਈ ਯਾਰ ਪਾਣੀ ਵੀ ਡੋਲ੍ਹਿਆ ਹੁੰਦਾ, ਸਾਰਾ ਕੁਝ ਕੀਤਾ ਹੁੰਦਾ ਉਹਨਾਂ ਨੇ, ਵਿੱਚ ਤਾਂ ਬਜਰੀ ਵੀ ਆ ਜਾਂਦੀ ਆ ਬਾਈ ਯਾਰ ਮੋਟੀ। ਇਹੋ ਜਿਹੀ ਸ਼ਾਇਦ ਮੇਰੇ ਕੋਲ ਪਈ ਹੋਵੇ ਤੇ ਆਹ ਚੀਜ਼, ਇਹੋ ਜਿਹੀਆਂ ਕਿੰਕਰਾਂ ਵੀ ਆ ਜਾਂਦੀਆਂ ਚੱਕੀ ਦੇ ਵਿੱਚ। ਤੇ ਹੁਣ ਤੁਸੀਂ ਐਂ ਹਿਸਾਬ ਲਾ ਲਓ ਵੀ ਯਾਰ, ਜਦੋਂ ਇਹੋ ਜਿਹਾ ਆਟਾ ਆਪਾਂ ਖਾਵਾਂਗੇ ਤਾਂ ਪੀਸੂਗਾ ਚੱਕੀ ਵਾਲਾ ਤਾਂ ਲਾਂਭਾ ਤਾਂ ਆਊ ਆਊ। ਇਹ ਕਹੋ ਆ ਵੀ ਜਿਹਦਾ ਪੀਹਣਾ ਨਹੀਂ ਕਰਾਇਆ, ਡਿਪੂ ਤੋਂ ਕਣਕ ਲਿਆਂਦੀ ਬੰਦੇ ਨੇ, ਇੱਥੇ ਧਰ ਗਿਆ ਤੇ ਮੁੜ ਕੇ ਲਾਂਭਾ ਚੱਕੀ ਵਾਲੇ, ਬਈ ਯਾਰ ਤੂੰ ਸਾਡਾ ਆਟਾ ਨਹੀਂ ਸਹੀ ਪੀਸਿਆ। ਚੱਕੀ ਵਾਲਾ ਵੀ ਆਟਾ ਕਿੱਥੋਂ ਸਹੀ ਪੀਹੂਗਾ ਜਦੋਂ ਤੁਹਾਡੀ ਕਣਕ ਹੀ ਨਹੀਂ ਸਹੀ? ਚੱਕੀ ਵਾਲਾ ਤਾਂ ਆਪਦੇ ਵੱਲੋਂ ਪੂਰੀ ਫੁੱਲ ਕੋਸ਼ਿਸ਼ ਕਰ ਰਿਹਾ ਵੀ ਮੇਰਾ ਗਾਹਕ ਵਧੀਆ ਜੁੜੇ ਤੇ ਮੇਰਾ ਗਾਹਕ ਨਾ ਕੋਈ ਟੁੱਟੇ, ਹਨਾ। ਤਾਂ ਕਿ ਆਪਾਂ ਇਹ ਗੱਲ ਕਹਿੰਦੇ ਆਂਗੇ ਵੀ ਬਈ ਕਣਕ ਦੇਖ ਕੇ ਲੈ ਕੇ ਆਇਆ ਕਰੋ। ਆਪਾਂ ਖਾਣਾ, ਕਿਹੜਾ ਕਿਸੇ ਹੋਰ ਨੇ ਖਾਣਾ ਨਾ ਬਈ। ਜੇ ਆਪਾਂ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਧਿਆਨ ਨਾ ਰੱਖਾਂਗੇ ਤੇ ਫਿਰ ਉਹ ਚੀਜ਼ ਕਿਹੜੀ ਦਾ ਧਿਆਨ ਰੱਖਾਂਗੇ? ਇਸੇ ਕਰਕੇ ਆਪਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਕਿਤੋਂ ਵੀ ਆਟਾ ਤੁਸੀਂ ਪਿਹਾਉਂਦੇ, ਕਿਤੇ ਵੀ ਜਾਂਦੇ ਹੋ, ਕੋਈ ਵੀ ਚੱਕੀ ਤੇ, ਤੁਹਾਡੇ ਪਿੰਡ 'ਚ ਚੱਕੀ ਹੈ, ਸ਼ਹਿਰ 'ਚ ਚੱਕੀ, ਕਿਤੋਂ ਵੀ ਆਟਾ ਬਣਵਾ ਕੇ ਲਿਆਉਂਦੇ ਹੋ, ਤਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਦੀ ਕਣਕ ਦੇਖੋ ਵੀ ਆਪਣੀ ਕਣਕ ਕਿਹੋ ਜਿਹੀ ਆ, ਗਿੱਲੀ ਆ ਕਿ ਸੁੱਕੀ। ਜੇ ਗਿੱਲੀ ਕਣਕ ਆ ਨਾ ਬਾਈ ਬਣ ਕੇ, ਵੀਰ ਬਣ ਕੇ, ਕਿਸੇ ਵੀ ਚੱਕੀ ਤੇ ਪਿਹਾਉਂਦੇ ਆ ਤਾਂ ਉਹਨੂੰ 2 ਦਿਨ ਧੁੱਪ ਲਵਾਓ।
2 ਦਿਨ, 4 ਦਿਨ ਧੁੱਪ ਲਵਾਓ, ਫਿਰ ਆਟਾ ਪਿਹਾਓ। ਪਹਿਲਾਂ ਕਣਕ ਖਾ ਕੇ ਦੇਖੋ ਘਰੇ ਵੀ ਆਪਣੀ ਕਣਕ ਕਿੰਨੀ ਕੁ ਗਿੱਲੀ ਹੈ। ਵਿੱਚ ਕੀ ਗੱਲ ਵੀ ਯਾਰ, 4 ਦਿਨ ਹੋ ਗਏ ਸੁੱਕੀ ਪਈ ਹੈ, ਵਧੀਆ ਕਣਕ ਆ ਗਈ। ਬਈ ਯਾਰ, ਉਹਦਾ ਆਟਾ ਕਈ ਵਾਰੀ ਦਾ ਵੱਧ ਘੱਟ ਲੱਗ ਜਾਂਦੀ ਆ ਤੇ ਆਟਾ ਕਾਲਾ ਆ ਜਾਂਦਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਥੋਂ ਨਹੀਂ ਗਲਤੀ ਹੁੰਦੀ, ਪਰ ਹੁੰਦੀ ਆ। ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਫਰਜ਼ ਬਣਦਾ ਹੁੰਦਾ ਵੀ ਆਪਾਂ ਕਣਕ ਕਿਹੋ ਜਿਹੀ ਰੱਖ ਕੇ ਆਉਣੇ ਆ ਤੇ ਕੀ ਗੜਬੜ ਆ। Welcome ਬਾਈ, welcome ਜਿਹੜੇ ਆਪਣੇ ਨਾਲ ਬਾਈ ਜੁੜ ਰਹੇ ਆ। ਨੌਲੇਜ ਦੀ ਗੱਲ ਆ, ਆਟਾ ਚੱਕੀ ਦੇ ਥਰੂ ਗੱਲ ਆ, ਵੀਰ ਬਣ ਕੇ ਕੰਮ ਦੀਆਂ ਗੱਲਾਂ ਹੀ ਕਰ ਰਹੇ ਆ ਇਹਦੇ ਵਿੱਚ ਆਟੇ ਪ੍ਰਤੀ ਵੀ ਆਪਣੀ ਆਟਾ ਚੱਕੀ ਆ, ਇਸ ਦੇ ਪ੍ਰਤੀ ਆਪਾਂ ਗੱਲਾਂ ਕਰ ਰਹੇ ਆ ਨੌਲੇਜ ਦੀ। ਜਿਹੜੇ ਮੇਰੇ ਵੀਰ ਭਾਈ ਜੁੜੀ ਜਾਂਦੇ ਆ, ਆਪਦਾ ਸਭ ਦਾ welcome ਆ, ਜੀ ਆਇਆਂ ਨੂੰ। ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲੋ ਤਾਂ ਜੋ ਕਿ ਵੀਰ ਭਾਈ ਆਪਣੇ ਲਾਈਵ 'ਚ ਨਾ ਜੁੜ ਸਕੇ, ਉਹਨਾਂ ਕੋਲੇ ਨੋਟੀਫਿਕੇਸ਼ਨ ਵਗ ਜੇ ਤੇ ਆਪਣੀ ਵੀਡੀਓ ਬੰਦੇ ਦੇਖ ਸਕਣ। ਗੱਲ ਕਰ ਰਹੇ ਸੀ ਕਣਕ ਸਾਫ਼ ਦੀ, ਵੀ ਵਿੱਚ ਨਾ ਕਣਕ ਬੰਦੇ ਗਿੱਲੀ ਧਰ ਜਾਂਦੇ। ਜਦੋਂ ਗਿੱਲੀ ਧਰ ਜਾਂਦੇ ਆਪਾਂ ਤੋਂ ਕਈ ਵਾਰੀ ਦਾ ਵੱਧ ਘੱਟ ਆ ਜਾਂਦੀ, ਕੁਛ ਵੀ ਆ ਜਾਂਦਾ ਨਾ, ਤਾਂ ਉੱਥੇ ਰੋਟੀ ਕਾਲੀ ਬਣਨ ਲੱਗ ਜਾਂਦੀ ਆ। ਜੇ ਰੋਟੀ ਕਾਲੀ ਬਣਨ ਲੱਗ ਜਾਂਦੀ, ਨਹੀਂ ਸਵਾਦ ਬਣਦੀ, ਆਪਾਂ ਨੂੰ ਵੀ ਪਤਾ ਕਾਲੀ ਰੋਟੀ ਹੈ ਨਾ, ਤਾਂ ਉੱਥੇ ਵੀ ਕਣਕ ਗਿੱਲੀ ਦਾ ਕਾਰਨ ਹੋ ਜਾਂਦਾ, ਹੋਰ ਕੋਈ ਕਾਰਨ ਨਹੀਂ ਹੁੰਦਾ ਉਹਦੇ ਵਿੱਚ। ਦੂਜੇ ਨੰਬਰ 'ਤੇ ਬਈ ਯਾਰ, ਮੋਟਾ ਆਟਾ ਵੀ ਚੱਲ ਜੂ, ਆਟਾ ਬਰੀਕ ਵੀ ਚੱਲ ਜੂ, ਕਿਰਕਾ ਤੇ ਕਾਲੀ ਰੋਟੀ ਵਾਲਾ ਆਟਾ ਨਹੀਂ ਖਾਧਾ ਜਾਂਦਾ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਕਿਰਕ ਉੱਥੇ ਆਊ ਜਿੱਥੇ ਤੁਹਾਡੀ ਕਣਕ ਦੇ ਵਿੱਚ ਲੋਹਾ ਆ ਗਿਆ ਜਾਂ ਬਜਰੀ ਆ ਗਈ, ਕਿਰਕ ਉੱਥੇ ਆਊਗੀ, ਊਂ ਨਹੀਂ ਆਉਂਦੀ। ਕਿਉਂਕਿ ਜਦੋਂ ਬਜਰੀ ਟੱਪ ਗਈ, ਪੱਥਰ ਭੋਰ ਦੂ ਮਾੜਾ ਮੋਟਾ, ਜਦੋਂ ਪੱਥਰ ਭੁਰ ਗਿਆ ਤਾਂ ਉਹਦੇ ਵਿੱਚ ਕਿਰਕ ਆਊ ਆਊ। ਉਹ ਉਸ ਕਣਕ 'ਚ ਆਉਂਦੀ ਹੈ ਜਿਹੜਾ ਪੀਹਣਾ ਤੁਸੀਂ ਕਹਿ ਦਿੰਦੇ ਹੋ ਬਈ ਭਾਈ ਸਾਡਾ ਪੀਹਣਾ ਕੀਤਾ ਹੋਇਆ, ਘਰੋਂ ਅਸੀਂ ਕਰਿਆ ਗਾ। ਪੀਹਣਾ ਆਟਾ ਘਟਾਉਣ ਦੇ ਮਾਰੇ ਵੀ ਸਾਡੀ ਕਣਕ ਘਟੂਗੀ ਯਾਰ, ਆਟਾ ਘਟੂ, ਉਹਦੇ ਮਾਰੇ ਤੁਸੀਂ ਪੀਹਣਾ ਨਹੀਂ ਕਰਾਉਂਦੇ। ਉਸ ਦੇ ਵਿੱਚ ਉਹ ਬਜਰੀ ਜਾਂ ਕੋਈ ਲੋਹੇ ਦੀ ਕਾਤਰ ਕੁਛ ਵੀ ਆ, ਮਾੜਾ ਮੋਟਾ ਮੂਲੀ ਜਿਹਾ ਵੀ ਵਗ ਗਿਆ ਤਾਂ ਕਿਰਕ ਆਉਣੀ ਸ਼ੁਰੂ ਆ, ਲਾਜ਼ਮੀ ਆ ਪੱਕਾ। ਉਹਦੇ ਵਿੱਚ ਆਟਾ ਵੀ ਕਾਲਾ ਆਊਗਾ, ਰੋਟੀ ਵੀ ਸਵਾਦ ਨਹੀਂ ਬਣਨੀ, ਕਿਰਕ ਆਊਗੀ, ਖਾਣਾ ਬਹੁਤ ਔਖਾ ਹੋਊ। ਜੇ ਮੋਟਾ ਆਟਾ ਹੋਊਗਾ ਚੱਲ ਜੂਗਾ, ਮੋਟੇ ਆਟੇ 'ਚ ਕਿਰਕ ਨਹੀਂ ਆਉਣੀ ਵੀ ਚਲੋ ਰੋਟੀ ਖਾਧੀ ਜਾਂਦੀ ਹੈ, ਪਰ ਕਿਰਕ ਵਾਲੀ ਰੋਟੀ ਖਾਣੀ ਬਹੁਤ ਔਖੀ ਆ। ਇਸ ਕਰਕੇ ਵੀਰਾ ਬੇਨਤੀ ਕਰਦੇ ਹਾਂ ਆਪਾਂ ਸਾਰਿਆਂ ਨੂੰ, ਜੋ ਵੀ ਵੀਰ ਭਾਈ ਮੇਰੀ ਵੀਡੀਓ ਵੇਖਣਗੇ, ਮੇਰੇ ਨਾਲ ਜੁੜੇ ਆ ਜਾਂ ਕਿਤੋਂ ਵੀ, ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ Talwandi Sabo ਦੀ ਆ ਨਾ, ਕਿਤੋਂ ਵੀ ਆਟਾ ਪਿਹਾਉਣਾ, ਕੋਈ ਵੀ ਪਿੰਡ ਆਊਗਾ, ਤਾਂ ਪਹਿਲਾਂ ਆਪਦੀ ਕਣਕ ਦੇਖੋ ਘਰੇ। ਜੇ ਕਣਕ ਤੁਹਾਡੀ ਵਧੀਆ ਪੀਹਣਾ ਕਰਨ ਵਾਲਾ ਜਾਂ ਨਹੀਂ ਪੀਹਣਾ ਹੋਇਆ, ਗੱਲ ਵੱਖ ਆ, ਚੱਕੀ ਵਾਲੇ ਨੂੰ ਕਹਿ ਕੇ ਉਹ ਵੀ ਪੀਹਣਾ ਕਰ ਦੇ ਭਾਈ ਸਾਡਾ।
ਐਂ ਨਾ ਸੋਚਿਆ ਕਰੋ ਵੀ ਯਾਰ ਆਪਣੀ ਕਣਕ ਘਟ ਜੂਗੀ ਜੇ ਪੀਹਣਾ ਕਰਾਇਆ ਚੱਕੀ ਵਾਲੇ ਤੋਂ। ਬਈ ਯਾਰ ਪੀਹਣੇ ਵਾਲਾ ਤੁਸੀਂ ਐਂ ਹਿਸਾਬ ਲਾਓ ਵੀ ਇੱਕ ਗੱਟੇ ਨੂੰ ਦੋ ਵਾਰੀ ਲੱਦਦਾ। ਪਹਿਲਾਂ ਤੁਹਾਡੇ ਪੀਹਣੇ ਵਾਲੇ 'ਚ ਲੱਦੂਗਾ, ਫਿਰ ਚੱਕੀ 'ਚ, ਫਿਰ ਆਟਾ ਬਣ ਕੇ ਆਊਗਾ ਗੱਟੇ 'ਚ। ਉਹ ਤਾਂ ਅਗਲਾ ਆਪਦੀ ਮਿਹਨਤ ਲਊ ਲਊ ਯਾਰ। ਇਸ ਕਰਕੇ ਕਹਿੰਦੇ ਆ ਵੀਰੋ, ਖਾਣ ਵਾਲੀ ਚੀਜ਼ ਵੱਲ ਵੱਧ ਧਿਆਨ ਦਿਓ। ਆਟਾ ਬਈ ਸਾਰਿਆਂ ਨੇ ਖਾਣਾ ਹੁੰਦਾ। ਇਕੱਲੇ ਚੱਕੀ ਵਾਲੇ ਦੇ ਦੋਸ਼ ਨਾ ਦਿਆ ਕਰੋ ਵੀ ਯਾਰ ਤੂੰ ਸਾਡਾ ਆਟਾ ਖਰਾਬ ਕਰਤਾ। ਆਪਦਾ ਕਸੂਰ ਵੀ ਦੇਖਿਆ ਕਰੋ ਵੀ ਸਾਡਾ ਵੀ ਕਸੂਰ ਸੀ ਇਹ 'ਚ। ਬਈ ਵੀਡੀਓ ਬਾਹਲੀ ਲੰਮੀ ਹੋਈ ਜਾਂਦੀ ਹੈ, ਗੱਲਾਂ ਤਾਂ ਬਹੁਤ ਆ। ਚੱਲ ਕਦੇ ਆਪਾਂ ਫੇਰ ਲਾਈਵ ਹੋਵਾਂਗੇ ਤੇ ਕਰਾਂਗੇ ਤੁਹਾਡੇ ਨਾਲ ਗੱਲਾਂ ਹੋਰ ਵੀ। ਇਸ ਕਰਕੇ ਵੀਰੋ, ਅੱਜ ਆਪਣੀ ਜਿਹੜੀ ਗੱਲਬਾਤ ਸੀ ਉਹ ਆਟੇ ਪ੍ਰਤੀ ਸੀਗੀ, ਕਣਕ ਪ੍ਰਤੀ ਸੀਗੀ, ਹੈ ਨਾ। ਚੱਕੀ ਵਾਲਾ ਕਦੇ ਕਿਸੇ ਦਾ ਮਾੜਾ ਨਹੀਂ ਸੋਚਦਾ ਹੁੰਦਾ, ਵਿੱਚ ਕਹਿ ਦਿੰਦੇ ਆ ਆਪਾਂ, ਪਰ ਨਹੀਂ ਗੁੱਸਾ ਕਰਦੇ, ਲੋਕ ਵਿੱਚ ਗੁੱਸਾ ਕਰਦੇ ਆ ਵੀ ਯਾਰ ਤੁਸੀਂ ਸਾਨੂੰ ਐਂ ਕਹਿਤਾ, ਜਾਂ ਚੱਕੀ ਵਾਲੇ ਵਿੱਚ ਬਈ ਗੁੱਸਾ ਕਰ ਲੈਂਦੇ ਯਾਰ। ਪਰ ਆਪਾਂ ਨਾ ਗੁੱਸਾ ਕਰਿਆ ਤੇ ਨਾ ਆਪਾਂ ਗੁੱਸਾ ਗਰਾਹਕ ਨੂੰ ਹੋਣ ਦਿੱਤਾ। ਜਿਹੜੇ ਮੇਰੇ ਵੀਰ ਭਾਈ ਆਪਣੇ ਲਾਈਵ 'ਚ ਜੁੜੇ, ਆਪਣੇ ਨਾਲ ਜੁੜੇ, ਆਪਣੀਆਂ ਗੱਲਾਂ ਸੁਣੀਆਂ, ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ। Welcome, ਜੀ ਆਇਆਂ ਨੂੰ। ਤੇ ਬਾਈ ਜੇ ਨੌਲੇਜ ਚੰਗੀ ਲੱਗੀ, ਵਧੀਆ ਲੱਗੀ ਨਾ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਕਿਸੇ ਦੇ ਕੰਮ ਆ ਸਕੇ। ਬਾਰ-ਬਾਰ ਆਪਾਂ ਇਹੀ ਫੇਰ ਬੇਨਤੀ ਕਰਦੇ ਹਾਂ, ਵੀਰ ਬਣ ਕੇ ਘਰੋਂ ਤੁਰਨ ਤੋਂ ਪਹਿਲਾਂ ਜੇ ਤਾਂ ਗੱਟੇ 'ਚ ਕਣਕ ਪਾਈ ਪਈ ਹੈ ਗੱਟੇ 'ਚ, ਤਾਂ ਗੱਟਾ ਖੋਲ੍ਹ ਲਓ, ਮੂੰਹ ਚੈੱਕ ਕਰਕੇ ਚੱਕੀ ਤੇ ਧਰ ਕੇ ਆਓ। ਜੇ ਤੁਸੀਂ ਆਪ ਪਾ ਰਹੇ ਹੋ ਕਣਕ ਨੂੰ, ਕਣਕ ਨੂੰ ਗੌਰ ਨਾਲ ਦੇਖੋ, ਲੱਗਿਆ ਤਾਂ ਨਹੀਂ, ਸਾਡੀ ਕਣਕ ਕਿੰਨੀ ਕੁ ਖਰਾਬ ਆ, ਕਿੰਨੀ ਕੁ ਸਾਫ਼ ਆ, ਜ਼ਰੂਰ ਚੈੱਕ ਕਰੋ। ਫੇਰ ਇੱਕ ਆਟਾ ਬਣਾਉਣ ਖਾਤਰ ਧਰ ਕੇ ਆਓ ਚੱਕੀ ਤੇ। ਵੀਰ ਬਣ ਕੇ ਬੇਨਤੀ ਆ, ਤਾਂ ਕੰਮ ਦੀ ਆ, ਆਪ ਨਹੀਂ ਖਾਣਾ ਹੁੰਦਾ ਆਟਾ, ਠੀਕ ਹੈ ਨਾ? ਚੱਕੀ ਵਾਲੇ ਦਾ ਤਾਂ ਇੰਨਾ ਫਰਜ਼ ਹੁੰਦਾ ਵੀ ਤੁਹਾਡਾ ਆਟਾ ਸਹੀ ਪੀਹ ਜੇ। ਕਣਕ ਤੁਹਾਡੀ ਆ, ਜਿਹੇ ਜਿਹੀ ਵੀ ਹੈਗੀ ਆ, ਚੱਕੀ ਵਾਲਾ ਉਹੋ ਜਿਹੀ ਪੀਹੂਗਾ। ਇਹ ਨਾ ਕਿਹਾ ਕਰੋ ਵੀ ਸਾਡੀ ਕਣਕ ਬਦਲਤੀ ਯਾਰ ਚੱਕੀ ਵਾਲੇ ਨੇ। ਉਹ ਕਣਕ ਨਹੀਂ ਬਦਲਦਾ। ਵਿੱਚ ਬਦਲਦੇ ਹੋਣਗੇ ਯਾਰ, ਆਪਾਂ ਉਹਨਾਂ ਤੋਂ ਕੁਛ ਨਹੀਂ ਲੈਣਾ, ਪਰ ਆਪਣਾ ਹਾਲੇ ਤੱਕ ਇਹ ਹੈਗਾ ਵੀ ਆਪਾਂ ਕਿਸੇ ਦੀ ਕਣਕ ਨਹੀਂ ਬਦਲਦੇ।
ਜਿਹੇ ਜਿਹੀ ਕਣਕ ਹੁੰਦੀ ਅਗਲੇ ਦੀ, ਆਪਾਂ ਉਹੋ ਜਿਹੀ ਪੀਹ ਕੇ ਦਿੰਦੇ ਆ। ਜੇ ਬੰਦੇ ਨੇ ਕਹਿਤਾ ਮੇਰਾ ਪੀਹਣਾ ਬਈ ਕਰਿਆ ਗਾ, ਤਾਂ ਆਪਾਂ ਉਹ ਵੀ ਉਵੇਂ ਲੱਦ ਦੇਣਾ। ਜੇ ਬੰਦਾ ਮੈਨੂੰ ਕਹਿ ਗਿਆ ਵੀ ਮੈਂ ਪੀਹਣਾ ਬਈ ਨਹੀਂ ਕਰਿਆ ਤੇ ਪੀਹਣਾ ਕਰ ਦੀਂ, ਤੇ ਆਪਣੇ ਕੋਲ ਝਾਰਨਾ ਲੱਗਿਆ, ਆਪਾਂ ਉਹਦੀ ਪੀਹਣਾ ਕਰ ਦਿੰਦੇ ਹਾਂ। ਉਹਦੀ ਕਣਕ ਕਿਹੋ ਜਿਹੀ ਮਰਜ਼ੀ ਆ, ਆਪਾਂ ਅਗਲੇ ਨੂੰ ਬਾਅਦ ਚ ਦੱਸ ਦਿੰਦੇ ਹਾਂ ਵੀ ਤੇਰੀ ਕਣਕ ਬਈ ਮਾੜੀ ਸੀਗੀ। ਓਕੇ ਬਾਈ, ਧੰਨਵਾਦ ਸਭ ਦਾ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Sandhu Talwandi Sabo.